सीधा सीधा पाकिस्तान की आवाम से बात करना चाहता हूं।
ਕੇਰਲ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪਾਕਿਸਤਾਨ ਨੂੰ ਸਖਤ ਲਹਿਜ਼ੇ 'ਚ ਜਵਾਬ ਦੇਣ ਤੋਂ ਬਾਅਦ ਦੇਸ਼ ਭਰ 'ਚ ਆਵਾਜ਼ ਉੱਠਣ ਲੱਗੀ ਕਿ ਪਾਕਿਸਤਾਨ ਨੂੰ ਉਸ ਦੇ ਹੀ ਅੰਦਾਜ਼ 'ਚ ਜਵਾਬ ਦਿੱਤਾ ਜਾਵੇ। ਪਰ ਸਰਹੱਦੀ ਸੂਬੇ ਪੰਜਾਬ ਦੀ ਲੀਡਰਸ਼ਿਪ ਜੰਗ ਦੇ ਹੱਕ 'ਚ ਨਹੀਂ ਹੈ। ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਤੇ ਸਾਬਕਾ ਮੁੱਖ ਮੰਤਰੀ ਦੋਹਾਂ ਦਾ ਕਹਿਣਾ ਹੈ ਕਿ ਜੇਕਰ ਜੰਗ ਹੁੰਦੀ ਹੈ ਤਾਂ ਉਸ ਦਾ ਨੁਕਸਾਨ ਸਿਰਫ ਪਾਕਿਸਤਾਨ ਨੂੰ ਹੀ ਨਹੀਂ, ਬਲਕਿ ਪੰਜਾਬ ਦੇ ਸਰਹੱਦੀ ਇਲਾਕਿਆਂ ਨੂੰ ਵੀ ਹੋਵੇਗਾ।
ਤੇ ਪਾਕਿਸਤਾਨ ਨੂੰ ਵੀ ਦੇਖਣ ਦੀ ਲੋੜ ਹੈ ਨਾ ਵੀ ਕੋਈ ਇਹੋ ਜਿਹੀ ਗੱਲ ਨਾ ਕਰੇ, ਉਹਨਾਂ ਦਾ ਵੀ ਨੁਕਸਾਨ ਹੋਣਾ। ਉਹ ਵੀ ਪੰਜਾਬ ਦਾ ਨਾਲ ਵਾਲਿਆਂ ਦਾ ਨੁਕਸਾਨ ਹੋਣਾ, ਆਪਣਾ ਹੋਣਾ।
ਨਹੀਂ, ਅਸੀਂ ਵਾਰ ਦੇ ਹੱਕ 'ਚ ਨਹੀਂ। ਵਾਰ ਦੇ ਹੱਕ 'ਚ ਆਪ ਪਿੰਡ ਸਾਰੇ ਢਹਿਣਗੇ। ਤੁਹਾਨੂੰ ਪਤਾ ਹੈ ਕਿ ਹੁਣ ਤੋਪਖਾਨਾ ਉਹਨਾਂ ਦੇ ਕੋਲ, ਟੈਂਕ ਟੂੰਕ ਉਹਨਾਂ ਦੇ ਕੋਲ, ਜਿੰਨੇ ਸਾਡੇ ਕੋਲ ਨੇ ਉਨੇ ਉਹਨਾਂ ਕੋਲ ਨੇ। ਅਸੀਂ ਇਹ ਜਿਹਾ ਨਹੀਂ ਗੱਲ ਕਰਨਾ ਜਿੱਥੇ ਪੰਜਾਬ ਦਾ ਨੁਕਸਾਨ ਹੋਏ, ਲੇਕਿਨ ਜ਼ਰੂਰ ਕੋਈ ਨਾ ਕੋਈ ਜਵਾਬ ਤਾਂ ਇਹਨਾਂ ਨੂੰ ਦੇਣਾ ਪਊ ਔਰ ਉਹ ਦੇਣ ਕਿਸ ਤਰੀਕੇ ਨਾਲ, ਉਹ ਫੌਜ ਔਰ ਗਵਰਨਮੈਂਟ ਫੈਸਲਾ ਕਰੇ ਇਸ ਦਾ।
ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਅੱਜ ਅਟਾਰੀ ਦੇ ਪਿੰਡ ਮੁਹਾਵਾ 'ਚ ਉਹਨਾਂ ਬੱਚਿਆਂ ਦੇ ਪਰਿਵਾਰਾਂ ਨਾਲ ਵੀ ਮਿਲੇ, ਜਿਨ੍ਹਾਂ ਦੀ ਸਕੂਲ ਬੱਸ ਹਾਦਸੇ 'ਚ ਮੌਤ ਹੋ ਗਈ ਸੀ। ਕੈਪਟਨ ਨੇ ਉਹਨਾਂ ਡਿਫੈਂਸ ਡਰੇਨਾਂ ਤੇ ਬਣੇ ਪੁਲਾਂ ਦਾ ਵੀ ਜਾਇਜ਼ਾ ਲਿਆ, ਜਿਨ੍ਹਾਂ 'ਚੋਂ ਇੱਕ ਪੁਲ ਦੇ ਖਸਤਾ ਹਾਲ ਹੋਣ ਕਾਰਨ ਹਾਦਸਾ ਵਾਪਰਿਆ ਸੀ। ਪੁਲਾਂ ਦੇ ਹਾਲਾਤ ਬਾਰੇ ਕੈਪਟਨ ਨੇ ਆਰਮੀ ਕਮਾਂਡੈਂਟ ਨੂੰ ਚਿੱਠੀ ਲਿਖਣ ਦੀ ਵੀ ਗੱਲ ਕਹੀ।
ਮੈਂ ਆਰਮੀ ਕਮਾਂਡਰ ਨੂੰ ਇਹ ਚਿੱਠੀ ਲਿਖੂੰਗਾ ਕਿ ਜਿਹੜੇ ਡਿਫੈਂਸਿਵ ਪੁਲ ਨੇ, ਜਿਹੜੇ ਹਾਲਤ ਮਾੜੀ ਹੈ, ਉਹਨਾਂ ਨੂੰ ਠੀਕ ਕਰਵਾਉਣ, ਨਹੀਂ ਤਾਂ ਇਹ ਵਾਕਿਆਤ ਹੁੰਦੇ ਰਹਿਣਗੇ। ਬੜੇ ਕਮਜ਼ੋਰ ਪੁਲ ਨੇ, ਪੁਰਾਣੇ ਪੁਲ ਨੇ ਔਰ ਮੈਂ ਦੇਖ ਕੇ ਆਇਆ ਪੁਲ ਬਨੇਰਾ ਬਨੂਰਾ ਸਭ ਕੱਚਾ ਸੀ, ਸਾਰਾ ਢਹਿ ਗਿਆ। ਤਕੜੇ ਹੁੰਦੇ ਤਾਂ ਸ਼ਾਇਦ ਬਸ ਨਾਲ। ਜਿਹਨੇ ਇਸ ਜ਼ਿੰਮੇਵਾਰੀ ਦਿੱਤੀ ਹੈ, ਠੇਕਾ ਦਿੱਤਾ ਹੈ, ਮੈਂ ਸੁਣਿਆ ਟਰਾਂਸਪੋਰਟ ਦਾ, ਕਿਹਨੇ ਜ਼ਿੰਮੇਵਾਰੀ ਦਿੱਤੀ ਹੈ? ਅਗਰ ਪ੍ਰਿੰਸੀਪਲ ਨੇ ਦਿੱਤੀ ਹੈ, he is responsible. ਔਰ ਇਹ ਇਹੋ ਜਿਹਾ ਡਰਾਈਵਰ ਹੈ ਜਿਹੜਾ ਫੜ ਲਿਆ ਅੱਜ, he is been arrested today, ਲੇਕਿਨ ਉਹ ਦੋ ਵਾਰ, ਇਹ ਦੂਜਾ ਦਿਨ ਸੀ, ਨਵਾਂ ਡਰਾਈਵਰ ਸੀ ਇਹ ਔਰ ਤੇਜ਼ੀ ਕਰ ਰਿਹਾ ਸੀ। ਤਾਂ ਇਹੋ ਜਿਹੇ ਡਰਾਈਵਰਾਂ ਨੂੰ ਕਿਉਂ ਲਾਉਂਦੇ ਹੋ ਬੱਚਿਆਂ ਦੀ ਬੱਸਾਂ ਤੇ?
ਮੁਹਾਵਾ ਹਾਦਸੇ ਦੇ ਪੀੜਤ ਪਰਿਵਾਰਾਂ ਨੂੰ ਪੰਜਾਬ ਕਾਂਗਰਸ ਪ੍ਰਧਾਨ ਨੇ 1-1 ਲੱਖ ਰੁਪਏ ਦੇ ਮੁਆਵਜ਼ੇ ਦਾ ਵੀ ਐਲਾਨ ਕੀਤਾ ਹੈ। ਇਸ ਤੋਂ ਇਲਾਵਾ ਬੱਚਿਆਂ ਨੂੰ ਬਾਹਰ ਕੱਢਣ 'ਚ ਮਦਦ ਕਰਨ ਵਾਲੇ ਮਨਰੇਗਾ ਮਜ਼ਦੂਰਾਂ ਨੂੰ 50-50 ਹਜ਼ਾਰ ਰੁਪਏ ਮਿਲਣਗੇ।